ਜਿਹੜਾ ਬੱਕਰੀ ਦਾ ਕਹਿੰਦਾ ਹੈ ਨਾ ਭਗਵੰਤ ਮਾਨ ਜੀ, ਆਹ ਲਿਖਿਆ ਹੋਇਆ ਜੀ ਬਕਾਇਦਾ।
4000 ਰੁਪਏ।
ਹਾਂ, ਬੱਕਰੀ ਦਾ। ਮੁਰਗੀ ਦਾ 100 ਰੁਪਏ।
ਇੱਕ ਬੱਕਰੀ ਦਾ। ਮੁਰਗੀ ਦਾ 100 ਰੁਪਏ।
ਇਹ ਕਾਨੂੰਨ ਹੈ ਜੀ। ਉਹਨੇ ਕਾਨੂੰਨ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਕੋਲੇ ਤੇ ਪਹਿਲਾਂ ਚਿੱਠੀ ਆਉਣੀ, ਸਾਡੇ ਕੋਲੇ ਤਾਂ ਬਾਅਦ ਚ ਆਉਣੀ ਹੈ ਨਾ। ਇਹ ਜਿਹੜਾ ਕਾਨੂੰਨ ਦੀ ਕਾਪੀ ਆ।
ਆ ਜਿਹੜਾ ਅੱਛਾ 37,500 ਮੱਝ ਦਾ ਹੈ।
ਹਾਂਜੀ, ਮੱਝ ਦਾ ਜੀ।
ਤੇ ਜ਼ਮੀਨਾਂ ਖਰਾਬ ਹੋਈ ਇਹਦਾ 47,000 ਰੁਪਈਆ ਹੈ।
ਇਹ ਉਹ ਜੀ ਆਹ ਦੇਖੋ, ਆਪਣੇ ਹੁਣ ਜਿਵੇਂ ਜ਼ਮੀਨ ਦੇ ਵਿੱਚ 3 ਇੰਚੀ ਤੋਂ ਵੱਧ ਸਿਲਟ ਪੈ ਗਈ। ਜਿਵੇਂ ਆਪਣੇ ਤੇ ਮਣਾ ਮੂੰਹ ਚੜ ਗਈ, 7-7 ਫੁੱਟ ਚੜ ਗਈ 3 ਇੰਚੀ।
7-7 ਫੁੱਟ। ਇਹਦੀ ਤੁਸੀਂ ਕੋਈ ਗੱਲ ਨਹੀਂ ਕੀਤੀ ਸਰਕਾਰੀ ਦਰਬਾਰੇ ਵੀ ਰੇਤਾ ਜਿਹੜੀ ਸਾਡੀ ਜ਼ਮੀਨ ਤੋਂ ਸਰਕਾਰ ਦਾ ਜਿਹੜਾ ਹੈ ਲਾਤ ਇਹ ਆ ਵੀ ਇਹ 3 ਫੁੱਟ ਡੂੰਘੀ ਰੇਤਾ ਨਹੀਂ ਪੱਟ ਸਕਦੇ?
ਬਿਲਕੁਲ।
ਮਾਈਨਿੰਗ।
ਪਰ ਸਾਡੇ ਤੇ ਕਾਨੂੰਨ ਵੱਖਰੇ ਆ ਜੀ, ਸਾਡੇ ਨਾਲ ਧੱਕਾ।
ਉੱਪਰ ਵਾਲੀ ਵੀ ਨਹੀਂ ਚੁੱਕ ਸਕਦੇ।
ਮੈਂ ਕਹਿੰਦਾ ਸਾਡੇ 7-7 ਫੁੱਟ ਰੇਤਾ ਪੈ ਗਈ ਜ਼ਮੀਨਾਂ 'ਚ, ਸਾਨੂੰ ਇੱਕ ਕੌਲੀ ਚੁੱਕਣ ਨਹੀਂ ਦਿੰਦੇ ਰੇਤਾ।
ਫਸਲ ਵੀ ਨਹੀਂ ਹੋਣੀ।
ਕੀ ਮੈਂ ਇਹਨਾਂ ਨੂੰ ਪੁੱਛਦਾ ਨਾ ਡੀਸੀ ਸਾਹਿਬ ਨੂੰ, ਮੈਂ ਕਿਹਾ ਜੀ ਸਾਡੇ ਤੇ ਇਹ ਦੱਸੋ ਵੀ ਤੁਸੀਂ ਬੰਨਾਂ ਦੇ ਅੰਦਰ ਕਾਨੂੰਨ ਵੱਖਰੇ ਬਣਾਤੇ, ਤੁਸੀਂ ਮਾਈਨਿੰਗ ਦੀ ਗੱਲ ਕਰਦੇ ਹੋ ਨਾ ਰੇਤਾ ਦੀ।